ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਵਿੰਟਰ ਦੀ ਕਲੈਕਸ਼ਨ। ਸੋ ਬਹੁਤ ਸੋਹਣੇ ਯਾਨੀ ਕਿ ਸੂਟ ਆਏ ਨੇ, ਰੇਂਜ ਬਹੁਤ ਸੋਹਣੀ ਆ। COTRISE ਵੀ ਦਿਖਾਉਂਗੀ ਹਨਾ, ਵੁਲਨ ਦੀਆਂ ਕਾਫੀ ਯਾਨੀ ਕਿ ਅਲੱਗ-ਅਲੱਗ ਆਈਆਂ ਕਨਸੈਪਟ ਰਹਿਣਗੇ। ਸਭ Demand ਸੀਗੀ ਮੇਨ COTRISE ਦੀ ਤੇ ਵੈਲਵਟ ਦੀ, ਦੋਨੇ ਹੀ ਮੈਂ ਦਿਖਾਉਂਗੀ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਦਿਖਾਉਣੀ ਆ ਅੱਜ ਦੀ ਸਾਰੀ ਕਲੈਕਸ਼ਨ। ਬਾਕੀ ਕੱਲ ਦਾ ਬਹੁਤ ਭੈਣਾਂ ਦੀਆਂ ਬਹੁਤ ਜ਼ਿਆਦਾ ਬਲੇਸਿੰਗ ਆਈਆਂ ਨੇ, ਬਹੁਤ ਪਿਆਰ ਦਿੱਤਾ ਹਿੰਮਤ ਨੂੰ ਉਹਨਾਂ ਨੇ। ਹਿੰਮਤ ਦਾ ਕੱਲ ਬਰਥਡੇ ਸੀਗਾ, ਉਹਦੇ ਲਈ ਸਾਰੀਆਂ ਭੈਣਾਂ ਦਾ ਤਹਿ ਦਿਲੋਂ ਬਹੁਤ thank you ਆ, ਇੰਨਾ ਜ਼ਿਆਦਾ ਪਿਆਰ ਦੇਣ ਲਈ ਤੇ ਇੰਨੀਆਂ ਜ਼ਿਆਦਾ ਬਲੇਸਿੰਗ ਦੇ ਲਈ ਹਨਾ। ਬਹੁਤ ਵਧੀਆ ਲੱਗਿਆ, thank you so ਮੱਚ। ਤੇ ਚਲੋ ਜੀ, ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਸੈੱਟ ਆਇਆ ਆਪਣੇ ਕੋਲੇ ਸ਼ਿਮਰ ਦੇ ਵਿੱਚ, ਬਹੁਤ ਸੋਹਣੀ ਵਿੰਟਰ ਦੀ ਕਲੈਕਸ਼ਨ ਆ ਇਹ ਰਹੂਗੀ ਹਨਾ। ਇਹ ਦੁਪੱਟਿਆਂ ਦੇ ਨਾਲ ਰਹੂਗਾ ਤੇ ਇਹਦੇ ਵਿੱਚ ਮੇਰੇ ਕੋਲ ਤਿੰਨ ਕਲਰ ਆਏ ਨੇ। ਇਹ ਨਿਊ ਸੈੱਟ ਆਇਆ ਵਾ, ਬਹੁਤ ਹੀ ਸੋਹਣਾ ਵਾ ਹਨਾ, ਪ੍ਰੀਮੀਅਮ ਸਾਰੀ ਕੁਆਲਿਟੀ ਲੱਗੀ ਹੋਈ ਆ, ਬਹੁਤ ਸੋਹਣੀ ਤੇ ਨਾਲ ਸ਼ਿਮਰ ਦਾ ਟੱਚ, ਸ਼ਿਮਰ Viscose ਵਾਲੀ ਹਨਾ, ਵਧੀਆ ਕੁਆਲਿਟੀ ਵਾਲੀ ਸ਼ਿਮਰ ਆ। ਸ਼ਰਟ ਦੇ ਵਿੱਚ ਆਰੀ ਦਾ ਸਾਰਾ ਹਾਈਲਾਈਟ ਕੀਤਾ ਹੋਇਆ ਤੇ ਵਧੀਆ, ਯਾਨੀ ਕਿ ਬਹੁਤ ਸੋਹਣਾ ਬ੍ਰਾਂਡ ਆ ਤੇ ਬਹੁਤ ਹੀ ਸੋਹਣੀ ਡਿਜੀਟਲ ਜੀ ਸ਼ਰਟ ਇਦਾਂ ਬਣੀ ਹੋਈ ਆ ਇਹ। ਆਹ ਦੇਖੋ, ਇਸ ਤਰ੍ਹਾਂ ਸਾਰੀ ਸ਼ਰਟ ਮਿਲੂਗੀ, ਡਿਜੀਟਲ ਆ ਇਹ, ਹਾਈਲਾਈਟ ਕੀਤਾ ਹੋਇਆ ਸਾਰੇ ਹੀ ਕੰਮ ਨੂੰ ਜਿੰਨਾ ਵੀ ਹੈ ਨਾ, ਸਾਰਾ ਹੈਂਡ ਦੇ ਨਾਲ ਹਾਈਲਾਈਟ ਕੀਤਾ ਹੋਇਆ, ਬਹੁਤ ਸੋਹਣਾ ਕੰਮ ਹੋਇਆ। ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਆ ਥ੍ਰੀ ਡੀ ਸ਼ਰਟ ਦੇ ਵਿੱਚ ਤੇ ਸਾਰੀ ਵੁਲਨ ਦੀ ਇਹ ਅਲਪਾਈਨ ਆ, ਇਹ ਬਹੁਤ ਹੀ ਸੋਹਣੀ ਅਲਪਾਈਨ ਸ਼ਿਮਰ ਆ। ਇਹ ਓਨਲੀ ਅਲਪਾਈਨ ਨਹੀਂ ਹੈਗੀ, ਮੈਂ ਰਿਪੀਟ ਕਰ ਰਹੀ ਹਾਂ, ਅਲਪਾਈਨ ਸ਼ਿਮਰ ਦੇ ਉੱਪਰ ਆਈ ਆ। ਬਹੁਤ ਸੋਹਣੀ Viscose ਦੀ ਕੁਆਲਿਟੀ ਆ, ਕਿਉਂਕਿ ਇੱਕ ਤਾਂ ਵਿੰਟਰ ਦੀ ਕਲੈਕਸ਼ਨ ਆ, ਦੂਜਾ ਤੇ ਲੂਮ ਬੋਰ ਕੁਛ ਨਹੀਂ ਆਉਣਾ, ਬਹੁਤ ਸੋਹਣਾ ਹਨਾ। ਇਹ ਤੇ ਬਲੂ ਕਲਰ ਆ ਰਿਹਾ, ਵੀਡੀਓ ਦੇ ਵਿੱਚ ਬਲੂ ਨਹੀਂ ਹੈਗਾ, ਲਾਈਟ ਜਿਹਾ ਫਰੋਜ਼ੀ ਕਲਰ ਆ, ਇੰਗਲਿਸ਼ ਜਿਹਾ ਕਲਰ ਆ ਤਿੰਨੇ ਹੀ ਇਹਦੇ, ਬਿਲਕੁਲ ਹੀ ਨਾ ਡਾਰਕ ਨੇ ਨਾ ਹੀ ਲਾਈਟ ਨੇ, ਇੰਗਲਿਸ਼ ਚਾਰਟ ਆਇਆ ਇਹਦਾ ਬਹੁਤ ਹੀ ਪਿਆਰਾ। ਤੇ ਇਸ ਤਰ੍ਹਾਂ ਹਨਾ ਇਹਦੀ ਪੈਨਲ ਬਣੀ, ਬਹੁਤ ਸੋਹਣੀ ਚੀਜ਼ ਜਾਣੀ ਕਿ ਆਈ ਆ, ਬਹੁਤ ਹੀ ਸੋਹਣਾ। ਨਾਲ ਸੇਮ ਹੀ ਆਊਗਾ, ਬਾਹਾਂ ਦੇ ਉੱਪਰ ਡਿਜੀਟਲ ਪ੍ਰਿੰਟਿੰਗ ਆਊਗੀ ਬਾਹਾਂ ਦੀ ਤੇ ਸ਼ਿਮਰ ਦੀ ਫਰੰਟ ਬੈਕ ਸੇਮ ਆਊਗੀ, ਸ਼ਿਮਰ ਦੀ ਸਾਰੀ ਸ਼ਰਟ ਰਹੂਗੀ, ਨਾਲ ਇਹਦੇ ਰਹੂਗੀ ਪਲੇਨ ਬਾਟਮ, ਪਲੇਨ ਬਾਟਮ ਰਹੂਗੀ ਤੇ ਨਾਲ ਰਹੂਗਾ Viscose ਮਸਲੀਨ ਦਾ ਦੁਪੱਟਾ।
ਆ ਲਓ ਜੀ, ਦੁਪੱਟੇ ਪੂਰੇ ਖੁੱਲੇ ਡੁੱਲੇ ਹੋਣਗੇ। ਜਦੋਂ ਦੁਪੱਟੇ ਖੁੱਲੇ ਡੁੱਲਿਆਂ ਦੀ ਮੈਂ ਕਹਿਤਾ ਨਾ, ਤਾਂ ਦੁਪੱਟਾ ਖੁੱਲਾ ਡੁੱਲਾ ਹੀ ਤੁਹਾਨੂੰ ਮਿਲੂਗਾ। ਕਦੇ ਵੀ ਇਹ ਨਹੀਂ ਹੋਊਗਾ ਵੀ ਭੋਰਾ ਕ ਦੁਪੱਟਾ। ਕਈ ਭੈਣਾਂ ਨਾ, ਮਤਲਬ ਕਿ ਇਹ ਆਦਤ ਹੁੰਦੀ ਆ, ਕਹਿ ਦਈਏ ਸੌ ਚੋਂ ਇੱਕ ਜਾਣੇ ਨੂੰ ਤਾਂ ਹੁੰਦੀ ਹੁੰਦੀ ਆ ਕਿ ਕੋਈ ਨਾ ਕੋਈ ਆਪਾਂ ਕਹਿ ਦਈਏ ਚੀਜ਼ ਇਹ ਇਦਾਂ ਨਹੀਂ ਸੀ, ਇਦਾਂ। ਹਾਂ, ਇਹ ਕਹਿ ਸਕਦੇ ਆ ਕੁਆਲਿਟੀ ਨਹੀਂ ਸੀ। ਹੁਣ ਜਿਵੇਂ ਇਹਨੂੰ ਹੀ ਮੋਡਾਲ ਦਾ ਦੁਪੱਟਾ ਕਹਿ ਕੇ ਤੁਹਾਨੂੰ ਸੇਲ ਕਰਾਂ ਤੇ ਨਿਕਲੇ ਤੁਹਾਡੇ ਕੋਲ ਜਾ ਕੇ ਇਹ ਮਸਲੀਨ ਦਾ, ਤਾਂ ਤੁਸੀਂ ਕਹੋਗੇ ਦੀਦੀ ਮੋਡਾਲ ਦਾ ਕਹਿੰਦੇ ਸੀ, ਕਹੋਗੇ ਮੋਡਾਲ ਇੰਨੀ ਜ਼ਿਆਦਾ ਸੌਫਟ, ਇੰਨਾ ਜ਼ਿਆਦਾ ਵਧੀਆ ਦੁਪੱਟਾ ਹੁੰਦਾ, ਇਹ ਤੋਂ ਮਸਲੀਨ ਤੋਂ ਵੀ Viscose ਦੀ ਕੁਆਲਿਟੀ ਹੁੰਦੀ ਆ, ਫੀਲ ਸੇਮ ਹੁੰਦੀ ਆ, ਬਟ ਕੁਆਲਿਟੀ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਮੋਡਾਲ ਦਾ ਤੇ ਮਸਲੀਨ ਦਾ। ਸੋ ਉਹ ਗੱਲ ਅਲੱਗਾ ਹੋ ਜਾਂਦੀ ਆ। ਬਟ ਮੇਰਾ ਜਿਹੜਾ ਕੰਮ ਆ ਬਹੁਤ ਕਲੀਅਰ ਕੱਟ ਤੁਹਾਨੂੰ ਮਿਲੂਗਾ, ਕੁਝ ਵੀ ਇਦਾਂ ਨਹੀਂ। ਜੋ ਚੀਜ਼ ਕਹੂੰਗੀ, ਜੇ ਇੱਥੇ ਮੇਰੇ ਕੋਲ ਕੋਈ ਕਸਟਮਰ ਆਇਆ, ਉਹਨੇ ਇਹ ਸੂਟ ਪਸੰਦ ਕਰ ਲਿਆ, ਤਾਂ ਉਹਨਾਂ ਨੇ ਕਹਤਾ ਪਰਮਿੰਦਰ ਇਹ ਤੇ ਬੋਰਾ ਆਊਗਾ, ਇਹ ਤੇ ਐਂ ਹੋਊਗਾ, ਜੇ ਇਹ ਤੇ ਆਊਗਾ ਤਾਂ ਅਸੀਂ ਕਹਾਂਗੇ ਆਊਗਾ। ਇਹ ਨਹੀਂ ਹੈਗਾ ਕਿ ਅਸੀਂ ਕਹਾਂਗੇ ਸਾਡਾ ਸੇਲ ਹੁੰਦਾ, ਨਹੀਂ ਨਹੀਂ ਜੀ ਕੁਛ ਨਹੀਂ ਆਊ, ਤੁਸੀਂ ਲੈ ਜਾਓ ਨਾ, ਇਦਾਂ ਦਾ ਕੋਈ ਕੰਮ ਨਹੀਂ ਹੁੰਦਾ ਮੇਰੇ ਕੋਲ। ਜੇ ਮੇਰਾ ਕਸਟਮਰ ਹੈ ਨਾ ਖੁਸ਼ ਆ, ਸੈਟੀਸਫਾਈਡ ਆ, ਜੇ ਉਹਨਾਂ ਉਹ ਕੱਪੜਾ ਪਾ ਕੇ ਹੰਢਾ ਰਹੇ ਨੇ, ਨਾਲ ਦੀ ਨਾਲ ਮੈਨੂੰ ਯਾਦ ਵੀ ਕਰ ਰਹੇ ਨੇ ਕਿ ਹਾਂਜੀ ਉੱਥੋਂ ਅਸੀਂ ਲਿਆ ਸੀ, ਉਹਨਾਂ ਦਾ ਜੋ ਕਿਹਾ ਸੀ ਉਹ ਹੈਗਾ ਵਾ, ਕੱਪੜਾ ਹੰਢਿਆ, ਅਸੀਂ ਹੋਰ ਵੀ ਹਨਾ ਮੰਗਵਾ ਸਕਦੇ ਆ, ਤਾਂ ਹੀ ਸਾਨੂੰ ਖੁਸ਼ੀ ਹੋਊਗੀ, ਤਾਂ ਹੀ ਸਾਨੂੰ ਸਕੂਨ ਹੋਊਗਾ। ਨਹੀਂ ਤਾਂ ਸੌ ਡੇਢ ਸੌ ਪਿੱਛੇ ਅਸੀਂ ਇਹ ਨਹੀਂ ਕਿ ਤੁਹਾਡੇ ਹਨਾ ਨਾਲ ਧੋਖਾ ਜਿਹਾ ਕਰਕੇ। ਹਾਂ, ਜਿਹੜੇ ਕੱਪੜੇ ਬਾਰੇ ਆਪਾਂ ਹਜੇ ਜਿਵੇਂ ਨਿਊ ਲਾਂਚ ਹੋ ਜਾਂਦੇ ਨੇ ਕੱਪੜੇ, ਨਹੀਂ ਪਤਾ ਲੱਗਦਾ, ਉਹਦੇ 'ਚ ਇਹ ਗਲਤੀ ਹੋ ਸਕਦੀ ਆ, ਬਟ ਜੋ ਚੀਜ਼ ਆਪਾਂ ਰੈਗੂਲਰ ਸੇਲ ਕਰ ਰਹੇ ਆ ਉਹਦੇ ਵਿੱਚ ਇਦਾਂ ਦਾ ਕੁਝ ਨਹੀਂ। ਜੋ ਮੈਂ ਕੁਆਲਿਟੀ ਤੁਹਾਨੂੰ ਦਿੰਨੀ ਆ ਤੇ ਜਿੱਦਾਂ ਬੋਲ ਕੇ ਦਿੰਨੀ ਆ, ਕੋਸ਼ਿਸ਼ ਹੁੰਦੀ ਆ ਕਿ ਸਿਰਫ ਸੌ ਪਰਸੈਂਟ ਉਦਾਂ ਹੀ ਤੁਹਾਡੇ ਤੱਕ ਪਹੁੰਚੇ ਤੇ ਨਿਕਲੇ। ਸੋ ਜਿਵੇਂ ਹੁਣ ਆਹ ਦੁਪੱਟਾ ਵਾ, ਜਿਹੜੀਆਂ ਵੀ ਰੇਂਜਾਂ ਆਉਂਦੀਆਂ ਨੇ ਪੰਦਰਾਂ ਸੌ, ਸੋਲਾਂ ਸੌ, ਅਠਾਰਾਂ ਸੌ, ਉਹਨਾਂ ਦੇ ਨਾਲ ਦੁਪੱਟੇ ਛੋਟੇ ਨਿਕਲ ਜਾਣ, ਹੋ ਹੀ ਨਹੀਂ ਸਕਦਾ, ਕਦੇ ਵੀ ਨਹੀਂ ਹੋ ਸਕਦਾ। ਸੋ ਇਦਾਂ ਨਾ ਕਰਿਆ ਕਰੋ, ਜੋ ਚੀਜ਼ ਹੈਗੀ ਆ, ਜੋ ਤੁਹਾਡੇ ਤੱਕ ਪਹੁੰਚੀ ਆ, ਉਹਨੂੰ ਸਹੀ ਕਰਕੇ ਹਨਾ ਉਹ ਕਰਿਆ ਕਰੋ। ਕਿਸ ਹਾਂ ਕੁਆਲਿਟੀ ਤੁਹਾਨੂੰ ਲੱਗੀ, ਲੋ ਲੱਗੀ, ਉਹ ਹੋ ਸਕਦੀ ਆ ਵੀ ਤੁਸੀਂ ਸੋਚਿਆ ਹੋਵੇ ਵਧੀਆ ਮੁਢਾਲ, ਕਿਉਂਕਿ ਕਈ ਮੁਢਾਲ ਨੂੰ ਹੀ ਮਸਲੀਨ ਸਮਝਦੇ ਆ, ਮਸਲੀਨ ਨੂੰ ਹੀ ਮੁਢਾਲ। ਇਹ Viscose ਮਸਲੀਨ ਆ, ਬਹੁਤ ਸੋਹਣਾ, ਬਹੁਤ ਸੌਫਟ ਹੈਗਾ ਦੁਪੱਟਾ ਇਹਦਾ। ਸੋ ਜੋ ਚੀਜ਼ ਕਹਿ ਰਹੀ ਆ ਉਹੀ ਤੁਹਾਡੇ ਤੱਕ ਪਹੁੰਚਣੀ ਆ, ਪੂਰਾ ਖੁੱਲਾ ਡੁੱਲਾ। ਮੈਂ ਪੂਰੀ ਯਾਨੀ ਕਿ ਆਪਾਂ ਭਾਰੇ ਆ, ਮੈਂ ਖੁਦ ਵੀ ਬੁੱਕਲ ਮਾਰਾਂ ਤਾਂ ਮੈਂ ਖੁਦ ਇਦਾਂ ਦੇ ਦੁਪੱਟੇ ਲਾਈਕ ਕਰਦੀ ਆ, ਕਿਉਂਕਿ ਮੈਂ ਵੱਡਾ ਦੁਪੱਟਾ ਹੀ ਜ਼ਿਆਦਾ ਪ੍ਰੈਫਰ ਕਰਦੀ ਆ ਆਪਦੇ ਆਪ ਲਈ। ਸੋ ਬਹੁਤ ਸੋਹਣੀ ਕੁਆਲਿਟੀ ਦੇ ਨਾਲ ਦੁਪੱਟੇ ਨੇ, ਬਹੁਤ ਸੋਹਣੀ ਸਾਰੀ ਫੈਬਰਿਕ ਹੈਗਾ ਵਾ ਪੂਰਾ ਵਧੀਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਆ, ਤਿੰਨ ਸੂਟ ਹੀ ਆਏ ਨੇ ਆਪਣੇ ਕੋਲੇ, ਆਪਣਾ ਫਟਾਫਟ ਸਕਰੀਨਸ਼ਾਟ ਲੈ ਲਿਓ। ਇਹ ਉਹਨਾਂ ਭੈਣਾਂ ਲਈ ਆ ਜਾਣੀ ਕਿ ਜਿਹੜੀਆਂ ਹੁਣ ਗਾਹਾਂ ਕਹਿਣ ਵੀ ਦੋ ਤਿੰਨ ਦੋ ਕੁ ਮਹੀਨੇ ਢਾਈ ਮਹੀਨੇ ਸੂਟ ਪੈ ਜਾਣ। ਇਹ ਅਲਪਾਈਨ ਹੁੰਦੀ ਹੈ ਜੀ, ਇਹ ਦੋ ਤਿੰਨ ਮਹੀਨੇ ਆਰਾਮ ਨਾਲ, ਹਜੇ ਦੋ ਮਹੀਨੇ ਤਾਂ ਆਰਾਮ ਦੇ ਨਾਲ ਪੈ ਜਾਊਗੀ, ਮਾਰਚ ਦੇ ਐਂਡ ਤੱਕ ਜਾਊਗੀ ਇਹ। ਸੋ ਜਿਵੇਂ ਮਰਜ਼ੀ ਤੁਸੀਂ ਇਹਨੂੰ ਸਟਿਚਿੰਗ, ਇਹ ਬਿਨਾਂ ਲਾਈਨਿੰਗ ਤੋਂ ਵੀ ਸਟਿਚ ਹੋ ਜਾਣਗੇ। ਜਿਹੜੀਆਂ ਭੈਣਾਂ ਲਾਈਨਿੰਗ ਲਾਉਣਾ ਪਸੰਦ ਕਰਦੀਆਂ ਨੇ ਉਹ ਤਾਂ ਫਿਰ ਗੱਲ ਹੀ ਕੀ ਆ, ਫਿਰ ਤਾਂ ਸੂਟ ਦੀ ਗ੍ਰੇਸ ਦੀ ਬਹੁਤ ਵਾਓ ਹੋ ਜਾਂਦੀ ਆ, ਚਾਹੇ ਕੋਈ ਵੀ ਫੈਬਰਿਕ ਹੋਵੇ। ਫਿਰ ਆ ਲਓ ਜੀ, ਨੈਕਸਟ ਹੈਗਾ ਇਹਦੇ ਵਿੱਚ ਲਾਈਟ ਜਿਹਾ ਗ੍ਰੇ ਕਲਰ। ਬਹੁਤ ਸੋਹਣੀ ਫਿਨਿਸ਼ਿੰਗ ਆ ਸੂਟਾਂ ਦੀ, ਬਹੁਤ ਹੀ ਪਿਆਰੀ ਆ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ, ਤੁਸੀਂ ਆਪਣਾ ਸਕਰੀਨਸ਼ਾਟ ਲੈ ਲਿਓ, ਆਰਡਰ ਕਰ ਦਿਓ। ਆ ਲਓ, ਬਹੁਤ ਪਿਆਰਾ ਇਹ ਵੀ, ਬਹੁਤ ਹੀ ਸੋਹਣਾ ਡਿਜੀਟਲ ਜਿਹਾ ਬਣਿਆ ਹੋਇਆ। ਨਾਲ ਸੇਮ ਆਊਗਾ ਬਾਹਾਂ ਦੇ ਉੱਪਰ ਤੇ ਨਾਲ ਆਊਗਾ ਸੇਮ ਹੀ ਬਾਟਮ ਲਾਈਟ ਗ੍ਰੇ ਦੀ ਤੇ ਨਾਲ ਆਊਗਾ ਸੇਮ Viscose ਮਸਲੀਨ ਦਾ ਦੁਪੱਟਾ। ਆ ਲਓ, ਬਹੁਤ ਸੋਹਣੀ ਕੁਆਲਿਟੀ ਆ ਦੁਪੱਟਿਆਂ ਦੀ, ਪੂਰਾ ਵਧੀਆ ਟੌਪ ਦਾ ਫੈਬਰਿਕ ਲੱਗਿਆ ਹੋਇਆ, ਸ਼ਿਮਰ ਹੈਗੀ ਆ ਸ਼ਰਟ ਤੇ ਪਲੇਨ 'ਚ ਹੈਗੀ ਆ ਬਾਟਮ, ਬਹੁਤ ਸੋਹਣੀ। ਥਰਡ ਹੈਗਾ ਇਹਦੇ ਵਿੱਚ ਪਿਸਤਾ ਗ੍ਰੀਨ ਕਲਰ। ਤਿੰਨੇ ਹੀ ਕਲਰ ਟੌਪ ਦੇ ਆਏ ਹੋਏ ਨੇ। ਇਹਨੂੰ ਮੈਂ ਬਾਰ-ਬਾਰ ਕਹਿ ਰਹੀ ਹਾਂ, ਤੁਹਾਨੂੰ ਵੀਡੀਓ 'ਚ ਬਲੂ ਲੱਗ ਰਿਹਾ, ਬਟ ਇਹ ਬਿਲਕੁਲ ਹੀ ਲਾਈਟ ਜਿਹਾ ਫਰੋਜ਼ੀ ਸ਼ੇਡ ਆ, ਬਹੁਤ ਸੋਹਣਾ ਇੰਗਲਿਸ਼ ਜਿਹਾ ਕਲਰ ਆ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਊਗਾ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਹਲੋ, ਥਰਡ ਕਲਰ ਇਹਦੇ ਵਿੱਚ ਹੈਗਾ ਪਿਸਤਾ ਗ੍ਰੀਨ ਕਲਰ। ਇਹ ਵੀ ਕਲਰ ਬਹੁਤ ਸੋਹਣਾ, ਵਾਓ ਕਲਰ ਨੇ ਤਿੰਨੇ ਦੇ ਤਿੰਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਲਓ ਜੀ, ਆਪਣੀ ਮੇਨ ਅੱਜ ਦੀ ਵੀਡੀਓ ਹੈਗੀ ਆ COTRISE ਤੇ ਵੈਲਵਟ। ਪਹਿਲਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ COTRISE। ਵੈਲਵਟ ਦੇ ਤਾਂ ਇਹੀ ਡਿਜ਼ਾਈਨ ਮੈਂ ਸਭ ਤੋਂ ਜ਼ਿਆਦਾ ਜਿਹੜਾ ਅੱਜ ਮੈਂ ਦਿਖਾਉਂਗੀ ਸੇਲ ਕਰ ਰਹੀ ਹਾਂ ਤੇ ਇਹੀ ਡਿਜ਼ਾਈਨ ਖੁਦ ਮੈਂ ਯਾਨੀ ਕਿ ਕਾਫੀ ਵਾਰ ਸੇਲ ਕਰ ਚੁੱਕੀ ਹਾਂ। Repeat to repeat, repeat repeat ਇਹ ਕਲਰਾਂ ਦੀ, ਇਹ ਡਿਜ਼ਾਈਨ ਦੀ ਡਿਮਾਂਡ ਮੇਰੇ ਕੋਲ ਚੱਲ ਰਹੀ ਆ। ਸੋ ਹੁਣ ਵੀ ਇਹ ਚਾਰ ਕਲਰ ਆਏ ਸੀ, ਦੋ ਇੱਥੇ ਸੇਲ ਹੋ ਗਏ ਤਾਂ ਦੋ ਫੇਰ ਬਚ ਰਹੇ ਨੇ। ਫੇਰ ਮਿਲੀ ਤਾਂ ਜ਼ਰੂਰ ਲੈ ਕੇ ਆਉਂਗੀ। ਆ ਲਓ, ਪਹਿਲਾ ਹੀ ਡਿਜ਼ਾਈਨ ਆਲ ਓਵਰ ਰਹੂਗਾ, ਬਹੁਤ ਹੀ ਸੋਹਣੀ, ਬਹੁਤ ਪਿਆਰੀ। ਜਿਹੜਾ ਵੀ ਕਲਰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਕਰ ਲਿਓ। ਅੱਜ ਦੀ ਜਿੰਨੀ ਵੀਡੀਓ ਰਹੂਗੀ ਸਾਢੇ ਪੰਦਰਾਂ ਸੌ ਤੇ ਰਹੂਗੀ। ਸੋ ਜਿਹੜਾ ਵੀ ਕਲਰ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ। ਦੋ ਸੂਟ ਲਾਸਟ ਤੇ COTRISE ਦੇ ਦੁਪੱਟੇ ਦੇ ਨਾਲ ਦਿਖਾਉਂਗੀ, ਉਹਨਾਂ ਦੀ ਰੇਂਜ ਇਹਨਾਂ ਤੋਂ ਪਲੱਸ ਰਹੂਗੀ। ਬਾਕੀ ਸਾਰੀ ਵੀਡੀਓ ਰਹੂਗੀ ਸਾਢੇ ਪੰਦਰਾਂ ਸੌ। ਆ ਵੀ ਦੁਪੱਟੇ ਵਾਲੇ ਸੂਟ ਜਿਹੜੇ ਮੈਂ ਪਹਿਲਾਂ ਦਿਖਾਇਆ, ਸਾਰੇ ਪੰਦਰਾਂ ਸਾਢੇ ਪੰਦਰਾਂ ਸੌ ਦੇ ਵਿੱਚ ਹੀ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਸੋ ਕਲਰ ਡਿਜ਼ਾਈਨ ਚੈੱਕ ਕਰੀ ਚੱਲਿਓ। ਇਹ ਆਲ ਓਵਰ ਆ, ਇਹਦੇ ਵਿੱਚ ਕੋਈ ਵੀ ਅਦਰ ਕਲਰ ਨਹੀਂ, ਕੋਈ ਵੀ ਡਿਜ਼ਾਈਨ ਨਹੀਂ, ਇਹ ਸੋਲੋ ਹੀ ਆ। ਸੋ ਹੁਣ ਜਿਹੜਾ ਮੈਂ ਦਿਖਾਉਂਗੀ, ਇਹ ਦਿਖਾਉਂਗੀ ਮੈਚਿੰਗ। ਇਹ ਵਧੀਆ ਬ੍ਰਾਂਡ ਦੀ ਆ, ਬਹੁਤ ਹੀ ਸੋਹਣੀ, ਬਹੁਤ ਪਿਆਰੀ ਇਹ ਸਾਰੀ ਹਨਾ ਹੈਗਾ ਇਹਦਾ। ਆ ਲਓ, ਇਹਨਾਂ ਦੇ ਨਾਲ ਤੁਸੀਂ ਚਨੂਨ ਦੇ, ਸੈਮੀ ਚਨੂਨ ਦਾ ਵੀ ਦੁਪੱਟਾ ਲਵਾ ਸਕਦੇ ਹੋ। ਜਿਹੜੀਆਂ ਭੈਣਾਂ ਨਹੀਂ ਲਾਈਕ ਕਰਦੀਆਂ, ਤੁਸੀਂ ਪਿਓਰ ਚਨੂਨ ਦੇ ਦੁਪੱਟੇ ਲਗਵਾ ਸਕਦੇ ਹੋ। ਖੁਦ ਲਗਾਉਣੇ ਖੁਦ ਲਗਵਾ ਲਓ, ਸਾਡੇ ਕੋਲੋਂ ਲਗਾ ਕੇ ਰੈਡੀ ਕਰਵਾਉਣੇ ਆ ਰੈਡੀ ਕਰਵਾ ਸਕਦੇ ਹੋ, ਸਟਿਚਿੰਗ ਕਰਵਾਉਣੀ ਆ ਸਟਿਚਿੰਗ ਵੀ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਲੈਣੀ ਆ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਇਦਾਂ ਹੈਗੀ ਇਹਦੀ ਬਾਟਮ। ਬਹੁਤ ਸੋਹਣੇ ਪੀਸ ਨੇ ਇਹ, ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਆਏ ਨੇ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਆ ਲਓ, ਪਿੰਕ ਸ਼ੇਡ, ਰਾਣੀ ਮਜੈਂਟਾ ਸ਼ੇਡ, ਨਾਲ ਇਹਦੇ ਸੇਮ ਆਊਗੀ ਜੀ ਪਸ਼ਮੀਨੇ ਦੀ ਬਾਟਮ ਆ ਇਹ, ਪਸ਼ਮੀਨੇ ਤੋਂ ਵੀ ਉੱਪਰ ਮੈਂ ਇਹਨੂੰ ਮੰਨਦੀ ਆ ਕੁਆਲਿਟੀ। ਇਹ ਇਟਾਲੀਅਨ ਵੂਲ ਦੀ ਆ, ਜਿਹੜਾ ਹਜ਼ਾਰ ਰੁਪਏ ਨੂੰ ਸਿਰਫ ਕੱਲਾ ਸਟੱਫ ਚਲਿਆ ਜਾਂਦਾ। ਪੂਰਾ ਹੈਵੀ ਸਟੱਫ ਹੁੰਦਾ ਇਹ, ਬਹੁਤ ਸੋਹਣਾ ਤੇ ਨਿੱਘਾ ਰਹਿੰਦਾ ਇਹ। ਹਲੇ ਅਲਪਾਈਨ ਵੀ ਠਰਦੀ ਆ ਤੇ ਆਮ ਪਸ਼ਮੀਨਾ ਵੀ ਠਰ ਜਾਂਦਾ, ਬਟ ਇਹ ਨਹੀਂ ਠਰਦਾ। ਇਟਾਲੀਅਨ ਵੂਲ ਆ, ਬਹੁਤ ਸੋਹਣਾ ਫੈਬਰਿਕ ਆ ਤੇ ਹੱਦ ਤੋਂ ਵੱਧ ਆਪਾਂ ਇਹਨਾਂ ਦੇ ਪ੍ਰਿੰਟ ਸੇਲ ਕਰਦੇ ਆ। ਉਹਨਾਂ ਦੀਆਂ ਬਾਟਮਸ ਲੱਗੀਆਂ ਬਹੁਤ ਹੀ ਸੋਹਣੀਆਂ ਸਾਰੀਆਂ ਡਿਜੀਟਲ। ਨੈਕਸਟ ਇਹਦੇ ਵਿੱਚ ਹੈਗਾ ਜੀ ਮਹਿੰਦੀਆ ਸ਼ੇਡ, ਇਹ ਵੀ ਬਹੁਤ ਪਿਆਰਾ ਕਲਰ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ, ਤੁਸੀਂ ਆਪਣਾ ਸਕਰੀਨਸ਼ਾਟ ਲੈ ਲਓ, ਆਰਡਰ ਕਰ ਦਿਓ। ਬਹੁਤ ਪਿਆਰਾ ਸ਼ੇਡ ਆ ਮਹਿੰਦੀਆ ਸ਼ੇਡ ਵੀ। ਇਹ ਜਾਂਦੇ ਸੂਟ ਨੇ ਰਿਪੀਟ ਹੁਣ ਨਾ ਤਾਂ ਆਉਣੀ ਆ ਜੀ COTRISE ਨਾ ਵੈਲਵਟ, ਇਹ ਚੀਜ਼ਾਂ ਜਾ ਰਹੀਆਂ ਨੇ ਹੁਣ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹ ਚਾਹੀਦੀਆਂ ਨੇ, ਹੁਣ ਆਪਣੇ ਫਟਾਫਟ ਆਰਡਰ ਕਰਕੇ ਮੰਗਵਾ ਸਕਦੇ ਹੋ। ਲਓ ਜੀ, ਨੈਕਸਟ ਹੈਗਾ ਜੀ ਪਰਪਲ ਸ਼ੇਡ ਆ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਹੀ ਪਿਆਰਾ। ਲਓ ਜੀ, ਇਹ ਲਵੈਂਡਰ ਪਰਪਲ ਸ਼ੇਡ ਆ, ਬਹੁਤ ਪਿਆਰਾ ਕਲਰ ਆ, ਇਹ ਵੀ ਬਹੁਤ ਹੀ ਸੋਹਣਾ। ਇਹ ਵੀ ਸਿੰਗਲ ਡਿਜ਼ਾਈਨ ਆ, ਇਹਦੇ ਵਿੱਚ ਹੋਰ ਕੋਈ ਡਿਜ਼ਾਈਨ ਨਹੀਂ ਹੈਗਾ। ਇਹ ਸੋਲੋ ਪੀਸ ਆ, ਨੀਚੇ ਵਾਲਾ ਆਲ ਓਵਰ ਵੀ ਸੋਲੋ ਸੀਗਾ। ਮੈਚਿੰਗ ਵੀ ਸਾਰੇ ਮੈਂ ਤੁਹਾਨੂੰ ਦਿਖਾਤੇ। ਤੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਵੈਲਵਟ। ਇਹ ਕਲਰਾਂ ਦੀ ਬਹੁਤ ਡਿਮਾਂਡ ਹੈ ਤੇ ਚਾਰ ਕਲਰ ਚੱਲ ਰਹੇ ਨੇ, ਗਾਜਰੀ, ਗ੍ਰੇ, ਗ੍ਰੀਨ ਤੇ ਮਸਟਰਡ। ਚਾਰ ਹੀ ਕਲਰ ਟੌਪ ਦੀ ਡਿਮਾਂਡ ਤੇ ਚੱਲ ਰਹੇ ਨੇ, ਜਾਣੀ ਕਿ ਕੋਈ ਵੀ ਕਲਰ ਨੂੰ ਭੈਣਾਂ ਹੀ ਨਹੀਂ ਕਹਿ ਰਹੀ ਵੀ ਨਾ ਜੀ ਆਹ ਨਹੀਂ ਸੋਹਣਾ, ਆਹ ਨਹੀਂ ਲੈਣਾ ਜਾਂ ਉਹ ਨਹੀਂ। ਰਸ਼ੀਆ ਬ੍ਰਾਂਡ ਦੀ ਉੱਨੀ ਉੱਨੀ ਸੌ, ਦੋ ਦੋ ਹਜ਼ਾਰ ਜਾਣੀ ਕਿ ਪੂਰੀ ਸੀਜ਼ਨ ਦੇ ਵਿੱਚ ਇਹ ਵਿਕੀ ਆ, ਬਟ ਆਪਾਂ ਸ਼ੁਰੂ ਤੋਂ ਹੀ ਰੇਟ ਸਾਢੇ ਪੰਦਰਾਂ ਸੌ ਰੱਖਿਆ ਤੇ ਸਾਢੇ ਪੰਦਰਾਂ ਸੌ ਤੇ ਹੀ ਦਿੱਤੇ ਆ। ਚਾਹੇ ਸਟਾਰਟਿੰਗ ਚ ਲਾ ਲਿਓ, ਜਿੰਨੀਆਂ ਮਰਜ਼ੀ ਮੇਰੀਆਂ ਵੀਡੀਓਜ਼ ਕੱਢ ਕੇ ਦੇਖ ਲਿਓ ਤੇ ਬਾਕੀ ਵੀ ਦੇਖ ਲਿਓ। ਇਹਦੇ ਬਹੁਤ ਡਿਜ਼ਾਈਨ ਜਾਣੀ ਕਿ ਰਸ਼ੀਆ ਦੇ ਆਏ ਨੇ। ਕੋਈ ਵੀ ਤਾਂ ਹੀ ਬ੍ਰਾਂਡ ਦਾ ਨਾਂ ਨਹੀਂ ਲੈਂਦਾ ਕਿਉਂਕਿ ਹਰੇਕ ਦਾ ਰੇਟ ਆਪਣਾ ਆਪਣਾ ਹੁੰਦਾ, ਬਟ ਬਹੁਤ ਸੋਹਣੀ ਇਹ Viscose ਦੀ ਜਿੰਨੀ ਵੀ ਹੁਣ ਤੱਕ ਵੈਲਵਟ ਚੱਲੀ ਆ ਮਾਰਕੀਟ, ਸਭ ਤੋਂ ਵੱਧ ਰਸ਼ੀਆ ਦੀ ਹੀ ਚੱਲੀ ਆ। ਇਹਦੀ ਡਿਜ਼ਾਈਨ ਬਹੁਤ ਆਏ ਨੇ, ਬਟ ਆਪਣੇ ਕੋਲ ਸਭ ਤੋਂ ਜ਼ਿਆਦਾ ਡਿਮਾਂਡ ਇਸੇ ਡਿਜ਼ਾਈਨ ਦੀ ਆ। ਬਹੁਤ ਸੋਹਣਾ ਸੁਪਰ ਡਿਜ਼ਾਈਨ ਆ, ਗ੍ਰੀਨ ਕਲਰ ਦੇ ਉੱਪਰ ਬਹੁਤ ਸੋਹਣਾ ਕਲਰ ਆ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਲਿਓ। ਦੋ ਕਲਰ ਨੇ ਤੇ ਦੋ ਹੀ ਪੀਸ ਨੇ ਹੁਣ ਆਪਣੇ ਕੋਲ ਇਹ। ਆ ਲਓ ਮਸਟਰਡ ਕਲਰ, ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ ਵਾ। ਤੇ ਜਿਹੜੀਆਂ ਭੈਣਾਂ ਨੂੰ ਚਾਹੀਦਾ ਫਟਾਫਟ ਲੈ ਲਓ, ਸਕਰੀਨਸ਼ਾਟ ਕਰ ਦਿਓ ਆਰਡਰ, ਤਾਂ ਕਿ ਤੁਹਾਡੀ ਪਸੰਦ ਦਾ ਕਲਰ ਤੁਹਾਨੂੰ ਮਿਲ ਸਕੇ। ਬਹੁਤ ਸੋਹਣਾ ਇਹ ਹੈਗਾ colour mustard shade and green colour, ਦੋਨੇ ਕਲਰ ਬਹੁਤ ਸੋਹਣੇ ਆ, ਬਹੁਤ ਪਿਆਰੇ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਫਟਾਫਟ ਸਕਰੀਨਸ਼ਾਟ ਲੈ ਲਿਓ।
ਸੈਕਿੰਡ ਗੱਲ ਇਹ ਹੈ, ਇਹ ਆਲ ਓਵਰ ਨਹੀਂ ਹੈਗੇ। ਕਈ ਭੈਣਾਂ ਨੇ ਸੋਚਣਾ ਇਹ ਆਲ ਓਵਰ ਨੇ, ਇਹ ਮੈਚਿੰਗ ਨੇ। ਆ ਲਓ, ਇਹਨਾਂ ਨਾਲ ਮੈਚਿੰਗ ਬਾਟਮ ਲੱਗੀਆਂ ਹੋਈਆਂ ਨੇ ਇਸ ਤਰ੍ਹਾਂ। ਆ ਲਓ ਜੀ, ਇਹ ਆਲ ਓਵਰ ਵਿੱਚ ਵੀ ਮਿਲਦੇ ਨੇ, ਮੈਚਿੰਗ ਵਿੱਚ ਵੀ ਮਿਲਦੇ ਨੇ। ਤੁਹਾਨੂੰ ਜੇ ਆਲ ਓਵਰ 'ਚ ਰਿਕੁਆਇਰ ਹੋਈ ਤਾਂ ਆਲ ਓਵਰ ਵਿੱਚ ਵੀ ਮੈਂ ਟਰਾਈ ਕਰੂੰਗੀ, ਮਿਲ ਜਾਣਗੇ ਜੀ। ਸੋ ਇਹ ਹੈਗੇ ਮੈਚਿੰਗ ਵਾਲੇ, ਦੋਨੇ ਹੀ ਕਲਰ ਮੈਚਿੰਗ ਦੇ ਨਾਲ ਨੇ। ਸੋ ਜਿਹੜੀਆਂ ਭੈਣਾਂ ਨੂੰ ਮੈਚਿੰਗ ਚਾਹੀਦੇ ਹੋਏ ਤਾਂ ਤੁਸੀਂ ਮੈਚਿੰਗ ਲਾ ਲਿਓ। ਆ ਲਓ, ਇਹਨਾਂ ਦੇ ਇਹਦੇ ਨਾਲ ਹੈਗੀ ਆ ਬੋਟਲ ਗ੍ਰੀਨ, ਦੇਖੋ ਡਿਜੀਟਲ ਬਾਟਮ ਲੱਗੀ ਹੋਈ ਆ। ਮੈਚਿੰਗ ਬਹੁਤ ਸੋਹਣੀ ਆ, ਬਹੁਤ ਹੀ ਪਿਆਰੀ ਆ। ਤੇ ਡਿਜ਼ਾਈਨ ਸਾਡਾ ਇਹ ਸਭ ਤੋਂ ਜ਼ਿਆਦਾ ਯਾਨੀ ਕਿ ਟੌਪ ਦਾ, ਦੋਨੇ ਤਰ੍ਹਾਂ ਨਾਲ ਹੀ ਇਹ ਵਿਕ ਰਿਹਾ, ਮੈਚਿੰਗ ਦੇ ਨਾਲ ਵੀ, ਆਲ ਓਵਰ ਨਾਲ ਵੀ। ਤੇ ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ ਮੰਗਵਾ ਲਿਓ ਇਹ ਵਾਲੇ ਸੂਟ। ਲਓ ਜੀ, ਆਹ ਵਾਲੇ ਮੈਂ ਦੋ ਸੂਟ ਤੁਹਾਨੂੰ ਦਿਖਾਉਣ ਲੱਗੀ ਆ। ਇਹ ਵੀ Viscose ਦੀ ਵਧੀਆ ਬ੍ਰਾਂਡ ਦੀ ਬਹੁਤ ਹੀ ਸੋਹਣੀ COTRISE ਆ। ਲਓ ਜੀ, ਕਰੋ ਚੈੱਕ ਡਿਜ਼ਾਈਨ ਨੂੰ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਆਲ ਓਵਰ ਸੂਟ ਰਹੂਗਾ। ਬਹੁਤ ਪਸੰਦੀਦਾ ਡਿਜ਼ਾਈਨ ਆ, ਪਹਿਲਾਂ ਵੀ ਸੇਲ ਕਰ ਚੁੱਕੇ ਆ, ਰਿਪੀਟ ਇਹ ਆਏ ਆ, ਦੋ ਹੀ ਪੀਸ ਆਏ ਨੇ ਆਪਣੇ ਕੋਲ ਦੁਬਾਰਾ ਇਹ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਇਹਨਾਂ ਦੇ ਨਾਲ ਤੁਹਾਨੂੰ ਮਿਲਣਗੇ ਮੁਡਾਲ ਦੇ ਦੁਪੱਟੇ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ। ਆ ਲਓ, ਬਹੁਤ ਸੋਹਣੀ ਕੁਆਲਿਟੀ ਆ ਦੁਪੱਟਿਆਂ ਦੀ, ਬਹੁਤ ਹੀ ਪਿਆਰੇ ਆ। ਪ੍ਰਾਈਸ ਇਹਨਾਂ ਦਾ ਰਹੂਗਾ ਸਾਢੇ ਅਠਾਰਾਂ ਸੌ। ਬਹੁਤ ਲਾਈਟ weight ਹੁੰਦੇ ਆ, ਸਿਰ ਤੇ ਰੁਕਣ ਵਾਲੇ ਹੁੰਦੇ ਆ, ਬਹੁਤ ਸੋਹਣੇ ਵਧੀਆ ਬੁੱਕਲ ਵੱਜਦੀ ਆ, ਢਾਈ ਢਾਈ ਮੀਟਰ ਦੇ ਬਹੁਤ ਖੁੱਲੇ ਡੁੱਲੇ ਇਹ ਦੁਪੱਟੇ ਨੇ। ਜਿਵੇਂ ਮਰਜ਼ੀ ਤੁਸੀਂ ਬੁੱਕਲ ਮਾਰੋ, ਸਿਰ ਤੇ ਲਵੋ, ਲੰਬਾਈ ਚੌੜਾਈ ਪੂਰੀ ਵਧੀਆ ਵਾ ਦੁਪੱਟੇ ਦੀ। ਬਹੁਤ ਸੋਹਣੀ ਜਾਣੀ ਕਿ ਕਲੈਕਸ਼ਨ ਆ। ਆਲ ਓਵਰ ਇਹ ਬਲੂ ਕਲਰ ਦੇ ਵਿੱਚ ਆ, ਇਹ ਹੈਗਾ ਬਲੂ ਕਲਰ ਦੇ ਵਿੱਚ। ਇੱਕ ਇਹਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਜੀ ਗ੍ਰੇ। ਆ ਲਓ, ਇੱਕ ਇਹਦੇ ਵਿੱਚ ਕਲਰ ਮਿਲੂਗਾ ਤੁਹਾਨੂੰ ਗ੍ਰੇ। ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ, ਨਾ ਜ਼ਿਆਦਾ ਲਾਈਟ ਜਿਹਾ ਗ੍ਰੇ ਆ, ਨਾ ਜ਼ਿਆਦਾ ਡਾਰਕ ਜਿਹਾ, ਮੀਡੀਅਮ ਜਿਹਾ ਗ੍ਰੇ ਕਲਰ ਆ ਇਹ। ਇਹ ਵੀ ਕਲਰ ਬਹੁਤ ਸੋਹਣਾ, ਦੋਨੇ ਹੀ ਕਲਰ ਬਹੁਤ ਸੋਹਣੇ, ਜਿਹੜਾ ਮਰਜ਼ੀ ਕਲਰ ਲੈ ਲਿਓ। ਬਲੂ ਕਲਰ ਵੀ ਬਹੁਤ ਸੋਹਣਾ, ਗ੍ਰੇ ਵੀ ਸੋਹਣਾ। ਗ੍ਰੇ ਦੇ ਨਾਲ ਸੇਮ ਡਿਜੀਟਲ ਗ੍ਰੇ ਕਲਰ ਦਾ ਦੁਪੱਟਾ ਹੋਊਗਾ। ਆ ਲਓ, ਬਹੁਤ ਸੋਹਣਾ ਦੁਪੱਟਾ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਚਾਹੀਦੇ ਨੇ ਫਟਾਫਟ ਲੈ ਲਿਓ, ਸਕਰੀਨਸ਼ਾਟ ਤੇ ਕਰ ਦਿਓ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ, ਬਹੁਤ ਸੋਹਣੀ ਲੈ ਕੇ ਆਏ ਹਾਂ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਯਾਨੀ ਕਿ ਇਹ ਸੋਚ ਲਿਓ ਕਿ ਜਸਟ ਲਾਸਟ ਵੀਡੀਓ ਕੀ ਕਹਿਣਾ, ਇਹਨਾਂ ਦੇ ਵਿੱਚੋਂ ਹੀ ਕੋਈ ਸੂਟ ਆਪਣੇ ਕੋਲ ਰਹਿ ਗਿਆ ਜਿਹੜਾ ਮੈਂ ਅੱਗੇ ਕਦੇ ਦਿਖਾ ਦਵਾਂ, ਨਹੀਂ ਤਾਂ ਕਲੀਅਰ ਸਟਾਕ ਵਾਂਗੂ ਹੀ ਆ ਇਹ ਆਪਣੇ ਕੋਲ। ਜਸਟ ਇਹੀ ਹੁਣ ਜੋ ਵੀ ਹੈਗਾ ਸੀ ਲਾਸਟ ਵਾਲੀ ਆਪਾਂ ਲੈ ਕੇ ਆਏ ਆ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੀ ਆ, COTRISE ਤੇ ਵੈਲਵਟ ਦੀ Demand ਆ, ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।